ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਰਹਾਉ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰ। ਹਰ ਰਸ ਚਾਖ ਮਨ ਨਿਰਮਲ ਹੋਆ, ਕਿਲਬਿਖ ਕਾਟਣ ਹਾਰਾ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੇ ਪਾਵੈ ਕੋਈ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਾਹ ਜਾਪੈ ਸੇਈ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਾਹ ਜਾਪੈ ਸੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਿਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਮੁਖਵਾਕ ਸੇਵਾ ਦੇ ਪੁੰਜ ਸਤਿਗੁਰੂ ਗੁਰੂ ਅਮਰਦਾਸ ਪਿਤਾ ਜੀ ਦਾ ਬਖਸ਼ਿਸ਼ ਕੀਤਾ ਹੋਇਆ ਸੋਰਠ ਰਾਗ ਅੰਦਰ ਪਾਵਨ ਅੰਗ 603 ਅਤੇ 4 ਉੱਤੇ ਸੁਭਾਏਮਾਨ ਹੈ। ਸਤਿਗੁਰ ਬਖਸ਼ਿਸ਼ ਕਰਦੇ ਨੇ, ਹੇ ਭਾਈ, ਬਿਨਾਂ ਗੁਰੂ ਦੀ ਸੇਵਾ ਕੀਤਿਆਂ ਬਹੁਤ ਦੁੱਖ ਲੱਗਦਾ ਏ, ਹਰ ਸਮੇਂ ਜੀਵਨ ਦੀ ਭਟਕਣਾ ਬਣੀ ਰਹਿੰਦੀ ਹੈ। ਇਸ ਕਰਕੇ ਬੇਨਤੀ ਦਾਤਾ ਜੀ, ਅਸੀਂ ਨਿਮਾਣੇ ਹਾਂ, ਗਰੀਬ ਹਾਂ, ਤੁਸੀਂ ਹਰ ਸਮੇਂ ਦਾਤਾਂ ਬਖਸ਼ਿਸ਼ ਕਰਨ ਵਾਲੇ ਹੋ। ਕਿਰਪਾ ਕਰੋ, ਸ਼ਬਦ ਰਾਹੀਂ ਸਾਨੂੰ ਵੀ ਆਤਮਿਕ ਸੂਝ ਬਖਸ਼ੋ, ਤਾਂ ਕਿ ਆਪ ਜੀ ਦੇ ਗਿਆਨ ਰਾਹੀਂ ਅਸੀਂ ਆਪਣੇ ਜੀਵਨ ਨੂੰ ਸਵਾਰ ਸਕੀਏ। ਅੱਜ ਉਹ ਮਹਾਨ ਦਿਹਾੜਾ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਦੁਸਹਿਰੇ ਦੇ ਰੂਪ ਦੇ ਵਿੱਚ, ਜਦੋਂ ਸਮੇਂ ਦੇ ਅਵਤਾਰੀ ਨੇ ਆਪਣੇ ਜੀਵਨ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਰਾਵਣ ਨੂੰ ਮਾਰ ਕੇ, ਤੇ ਮੇਰੇ ਮਾਲਕ ਨੇ ਬਾਣੀ ਦੇ ਵਿੱਚ ਬਚਨ ਆਖੇ, ਕਹਿੰਦੇ ਪਿਆਰਿਆ, ਜਿਸ ਮਨੁੱਖ ਦੇ ਕੋਲ ਲੰਕਾ ਵਰਗਾ ਕਿਲਾ, ਸਮੁੰਦ ਵਰਗੀ ਖਾਈ, ਜਿਹਦੇ 1.25 ਲੱਖ ਪੁੱਤਰ ਨੇ, ਅਨੇਕਾਂ ਰਿਸ਼ਤੇਦਾਰ ਨੇ, 1 ਲੱਖ ਪੂਤ ਤੇ 1.25 ਲੱਖ ਨਾਤੀ ਨੇ, ਸਮਾਂ ਇਹੋ ਜਿਹਾ ਬਣ ਗਿਆ ਕਿ ਉਸਦੇ ਘਰ ਕੋਈ ਦੀਵਾ ਤੇ ਬੱਤੀ ਜਗਾਉਣ ਵਾਲਾ ਨਹੀਂ। ਇਹੋ ਜਿਹੇ ਮਨੁੱਖ ਨੂੰ ਵੇਖ ਕੇ ਮੇਰੇ ਮਾਲਕ ਨੇ ਕਹਿ ਦਿੱਤਾ ਸੀ, ਕਹਿੰਦੇ ਪਿਆਰਿਆ, ਜਿਹਦੇ ਕੋਲ ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਉਹ ਕੀ ਲੈ ਕੇ ਗਿਆ? ਭਾਉ ਸੰਸਾਰ ਵਿੱਚੋਂ ਖਾਲੀ ਹੱਥ ਜਾਣਾ ਪਿਆ। ਇਸ ਕਰਕੇ ਸਤਿਗੁਰ ਕਹਿੰਦੇ, ਪਿਆਰਿਆ ਚੇਤਾ ਰੱਖੀਂ, ਸੰਸਾਰ ਵਿੱਚ ਹਰ ਕੋਈ ਆ ਕੇ ਖਾਲੀ ਹੱਥ ਜਾਂਦਾ ਏ। ਜੇ ਜਾਂਦੇ ਨੇ ਤੇ ਉਸਦੇ ਕਰਮ ਨਾਲ ਜਾਂਦੇ ਨੇ। ਇਸ ਕਰਕੇ ਕਰਮ ਚੰਗੇ ਕਰੀਏ, ਜੇ ਕਰਮ ਚੰਗੇ ਹੋਣਗੇ ਤੇ ਮਾਲਕ ਦੇ ਦਰ ਤੇ ਪਰਵਾਨੇ ਜਾਵਾਂਗੇ। ਕਿਉਂਕਿ ਅਸੀਂ ਰੋਜ਼ ਪੜ੍ਹਦੇ ਹਾਂ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਹੀ ਕਾਰਨ ਹੈ ਅੱਜ ਸੰਸਾਰ ਸ਼੍ਰੀ ਰਾਮ ਜੀ ਜੈ ਜੈਕਾਰ ਪਿਆ ਕਰਦਾ ਏ ਤੇ ਰਾਵਣ ਨੂੰ ਫਿਟਕਾਰਦਾ ਏ, ਕਿਉਂਕਿ ਕਰਮ ਸਨ। ਰਾਸੀ ਭਾਵੇਂ ਦੋਵਾਂ ਦੇ ਇੱਕੋ, ਪਰ ਕਰਮ ਵੱਖ-ਵੱਖ ਸਨ। ਇੱਕ ਨੂੰ ਸਜਦੇ ਨੇ, ਇੱਕ ਨੂੰ ਅੱਗ ਲਗਾਈ ਜਾਂਦੀ ਹੈ। ਅਸੀਂ ਵੀ ਆਪਣੇ ਜੀਵਨ ਵਿੱਚ ਵੇਖੀਏ, ਜੇ ਕਰਮ ਚੰਗੇ ਹੋਣਗੇ ਤੇ ਸੰਸਾਰ ਵੀ ਮਾਣ ਵਡਿਆਈ ਦੇਗਾ ਤੇ ਮਾਲਕ ਦੇ ਦਰ ਤੇ ਵੀ ਪਰਵਾਨੇ ਜਾਵਾਂਗੇ। ਇਸ ਕਰਕੇ ਸਤਿਗੁਰੂ ਨੂੰ ਬੇਨਤੀਆਂ ਕਰੀਏ ਕਿ ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਨਹੀਂ ਤਾਂ ਜੇ ਇਹ ਦਾਤ ਪੱਲੇ ਨਾ ਪਈ ਤੇ ਸਤਿਗੁਰ ਕਹਿੰਦੇ ਚੇਤਾ ਰੱਖੀਂ ਫਿਰ ਕਿ ਨਾਨਕ ਦੁਖੀਆ ਸਭ ਸੰਸਾਰ, ਫਿਰ ਹਰ ਇੱਕ ਦੁਖੀ ਹੋਵੇਗਾ। ਸਤਿਗੁਰ ਮਿਹਰ ਕਰਨ, ਸਭਨਾਂ ਦੀ ਝੋਲੀ ਵਿੱਚ ਨਾਮ ਦੀ ਦਾਤ ਪਏ। ਸਤਿਗੁਰ ਸਭਨਾਂ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।